ਇਹ ਗੱਡੀ ਜਿਹੜੀ ਚੰਬੇ ਤੋਂ ਲੈ ਕੇ ਆਇਆ ਸੀ, ਜਿਹਦੇ ਵਿੱਚ ਅਪਰੋਕਸੀਮੇਟ ਇੱਕ ਕੁਇੰਟਲ ਅਠਾਨਵੇਂ ਕਿਲੋ ਸਮਥਿੰਗ ਦੇ ਲਾਗੇ ਸਾਨੂੰ ਡੋਡੇ ਮਿਲੇ।
ਜੀ।
ਇਹਦੇ ਵਿੱਚ ਇਹਨਾਂ ਉੱਪਰ ਵੀ ਜਿਹੜੀਆਂ ਸੇਬਾਂ ਦੀਆਂ ਪੇਟੀਆਂ ਰੱਖੀਆਂ ਸੀ, ਕਵਰ ਕੀਤੀ ਸੀ ਗੱਡੀ ਤੇ ਆਲੇ ਦੁਆਲੇ ਵੀ ਸੇਬਾਂ ਦੀਆਂ ਪੇਟੀਆਂ ਸੀ, ਵਿੱਚ ਇਹ ਬੋਰੀਆਂ।
ਹੂੰ। ਸਰ, ਅਕਸਰ ਦੇਖਦੇ ਹਾਂ ਨਸ਼ਿਆਂ ਨੂੰ ਲੈ ਕੇ ਇੱਕ ਨਵਾਂ ਤਰੀਕਾ ਲੱਭ ਲਿਆ ਹੋਇਆ ਹੈ, ਫਰੂਟ ਦੇ ਵਿੱਚ ਨਸ਼ਾ ਲੈ ਕੇ ਆਉਣਾ। ਅ, ਉਹਨਾਂ ਨੂੰ ਕੀ ਵਾਰਨਿੰਗ ਕੀ ਦੇਣਾ ਚਾਹੁੰਦੇ ਹੋ?
ਜੇ ਕੋਈ ਆਊਗਾ ਤਾਂ ਉਹਦੇ ਨਾਲ ਸਖਤੀ ਨਾਲ ਨਾਲ ਨਜਿੱਠਿਆ ਜਾਊਗਾ, ਬਿਲਕੁਲ ਸਖਤ ਧਾਰਾਵਾਂ ਦੇ ਤਹਿਤ ਬੁੱਕ ਕੀਤਾ ਜਾਊਗਾ। ਉਹਨਾਂ ਦੀ ਜਿਹੜੀ ਇਲੀਗਲ ਮੀਨਜ਼ ਰਾਹੀਂ ਪ੍ਰਾਪਰਟੀ ਬਣਾਈ ਹੋਊਗੀ, ਭਾਵੇਂ ਇੱਥੋਂ ਦੇ ਸਮਗਲਰ ਹੈ ਬਾਹਰ ਦੇ, ਉਹ ਵੀ ਅਸੀਂ ਜਿਹੜੀ ਆ ਫਰੀਜ਼ ਕਰਾਉਣ ਤੱਕ ਜਾਵਾਂਗੇ। ਉਹਨਾਂ ਦੀ ਜਿਹੜੀ ਇਹੀ ਜਿਹੀ ਪ੍ਰਾਪਰਟੀ ਬਣਾਈ ਉਹ ਛੱਡਾਂਗੇ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਅ, ਪੰਜਾਬ ਦੇ ਵਿੱਚ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਕਾਫੀ ਤਰ੍ਹਾਂ ਦੀਆਂ ਮੁਹਿੰਮਾਂ ਚਲਾਈਆਂ ਗਈਆਂ ਨੇ Punjab Police ਦੇ ਵੱਲੋਂ, ਸਪੈਸ਼ਲ ਨਾਕੇਬੰਦੀ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਬਲੈਰੋ ਕੈਂਪਰ ਆ ਰਹੀ ਹੁੰਦੀ ਹੈ Machhiwara ਸਾਹਿਬ ਦੇ ਵੱਲੋਂ, ਜਦੋਂ ਇਸ ਨੂੰ ਸੀਆਈਏ ਸਟਾਫ ਖੰਨਾ ਅਤੇ ਅ, ਪੁਲਿਸ ਪੁਲਿਸ ਜਿਹੜੀ ਹੈ ਪੁਲਿਸ ਜ਼ਿਲ੍ਹਾ ਖੰਨਾ ਤੋਂ ਸਮਰਾਲਾ ਤੋਂ ਡੀਐਸਪੀ ਤਰਲੋਚਨ ਸਿੰਘ ਜਿਹੜੇ ਨੇ, ਉਹਨਾਂ ਨੇ ਇੱਕ ਵਿਸ਼ੇਸ਼ ਮੁਹਿੰਮ ਦੇ ਤਹਿਤ ਨਾਕੇਬੰਦੀ ਕੀਤੀ ਹੁੰਦੀ ਹੈ। ਜਦੋਂ ਨਾਕੇਬੰਦੀ ਦੇ ਕੋਲ ਇੱਕ ਸੇਬਾਂ ਦੀ ਭਰੀ ਗੱਡੀ ਆ ਰਹੀ ਹੁੰਦੀ ਹੈ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਇੱਕ ਬਲੈਰੋ ਗੱਡੀ ਜਿਹੜੀ ਕਿ ਸੇਬਾਂ ਦੇ ਨਾਲ ਭਰੀ ਹੋਈ ਹੈ। ਅ, ਜਦੋਂ ਉਸ ਗੱਡੀ ਨੂੰ ਚੈਕਿੰਗ ਦੇ ਲਈ ਰੋਕਿਆ ਜਾਂਦਾ ਹੈ, ਅ, ਬਲੈਰੋ ਕੈਂਪਰ ਨੂੰ ਚੈਕਿੰਗ ਦੇ ਲਈ ਰੋਕਿਆ ਜਾਂਦਾ, ਤਾਂ ਉਸ ਦੇ ਵਿੱਚੋਂ ਦੇਖ ਸਕਦੇ ਹੋ ਤੁਸੀਂ ਅ, ਭੂਕੀ ਦੀਆਂ ਜਿਹੜੀਆਂ ਬੋਰੀਆਂ ਨੇ, ਚੂਰਾ ਪੋਸਤ ਜਿਸ ਨੂੰ ਕਿਹਾ ਜਾਂਦਾ ਹੈ, ਭੂਕੀ ਦੀਆਂ ਕਰੀਬ ਕਿਹਾ ਜਾ ਰਿਹਾ ਕਿ ਦੋ ਕੁਇੰਟਲ ਦੇ ਕਰੀਬ ਜਿਹੜੀ ਹੈ ਭੂਕੀ ਬਰਾਮਦ ਹੋਈ ਹੈ। ਨਾਕਾਬੰਦੀ ਕੀਤੀ ਹੋਈ ਸੀ ਸਪੈਸ਼ਲ, ਉਸ ਨੂੰ ਗੱਡੀ ਨੂੰ ਰੋਕਿਆ ਜਾਂਦਾ। ਜਦੋਂ ਚੈਕਿੰਗ ਕੀਤੀ ਜਾਂਦੀ ਹੈ ਸੇਬਾਂ ਵਾਲੀ ਗੱਡੀ ਦੀ, ਤਾਂ ਉਸ ਦੇ ਵਿੱਚੋਂ ਭੁੱਕੀ ਜਿਹੜੀ ਹੈ ਬਰਾਮਦ ਹੁੰਦੀ ਹੈ। ਡੀਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਕਿਵੇਂ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਤੇ ਕਿੱਥੋਂ ਆ ਰਹੀ ਸੀਗੀ ਇਹ ਗੱਡੀ?
ਇਹ ਸਾਡੇ ਸੀਏ ਸਟਾਫ ਵੱਲੋਂ ਜਿਹੜੀ ਤੇ ਸਮਰਾਲਾ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਤੇ ਮਾਨਯੋਗ ਸਾਡੇ ਐਸਐਸਪੀ ਅਸ਼ਵਨੀ ਕਟਿਆਲ ਜੀ, ਐਸਪੀਡੀ ਸੌਰਵ ਜਿੰਦਲ ਸਾਹਿਬ, ਉਹਨਾਂ ਦੀ ਅਗਵਾਈ ਦੇ ਥੱਲੇ ਜਿਹੜਾ ਨਸ਼ਿਆਂ ਦੇ ਤਹਿਤ ਜਿਹੜੀ ਆ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਹੈ ਪੰਜਾਬ ਸਰਕਾਰ ਵੱਲੋਂ ਵੀ, ਉਹਦੇ ਤਹਿਤ ਵਿਸ਼ੇਸ਼ ਅਭਿਆਨ ਦੇ ਤਹਿਤ ਨਾਕਾ ਲਾਇਆ ਸੀ। ਦੌਰਾਨੇ ਜਿਹੜਾ ਨਾਕਾ ਜਦੋਂ ਚੈਕਿੰਗ ਕੀਤੀ ਸਾਡੀ ਪਾਰਟੀ ਨੇ, ਤਾਂ ਇਹ ਗੱਡੀ ਜਿਹੜੀ ਚੰਬੇ ਤੋਂ ਲੈ ਕੇ ਆਇਆ ਸੀ, ਜਿਹਦੇ ਵਿੱਚ ਅਪਰੋਕਸੀਮੇਟ ਇੱਕ ਕੁਇੰਟਲ ਅਠਾਨਵੇਂ ਕਿਲੋ ਸਮਥਿੰਗ ਦੇ ਲਾਗੇ ਸਾਨੂੰ ਡੋਡੇ ਮਿਲੇ ਆ, ਜਿਹੜੀ ਅਸੀਂ ਸਾਡੀ ਕਾਰਵਾਈ ਇਨਵੈਸਟੀਗੇਸ਼ਨ ਕੋਈ ਨਾ।
ਜੀ। ਹੂੰ
ਤੇ
ਤੇ ਇਹਨਾਂ ਦੇ ਉੱਤੇ ਸਰ ਪਹਿਲਾਂ ਤੋਂ ਵੀ ਕੋਈ ਮਾਮਲਾ ਮੂਮਲਾ ਹੈਗਾ ਜਿਹਾ, ਕੋਈ ਕੀਤੀ ਜਾਂਚ ਵਗੈਰਾ ਕਿ ਨਹੀਂ, ਕਿਸ ਤਰ੍ਹਾਂ?
ਇਹ ਅਜੇ ਹੁਣ ਅਰੈਸਟ ਹੀ ਕੀਤੇ ਥੋੜ੍ਹੀ ਦੇਰ ਪਹਿਲਾਂ, ਅਜੇ ਸਾਡੀ ਤਫਤੀਸ਼ ਜਾਰੀ ਹੈ।
ਜੀ। ਹੂੰ
ਸਾਰਾ ਕੁਛ ਅਸੀਂ ਤਹਿ ਤੱਕ ਜਾਵਾਂਗੇ, ਬੈਕਵਰਡ ਲਿੰਕ, ਫਾਰਵਰਡ ਲਿੰਕ, ਕਿੱਥੇ ਇਹਨਾਂ ਦੇਣ ਆਉਣਾ ਸੀ ਤੇ ਕਿੱਥੋਂ ਲੈ ਕੇ ਆਇਆ।
ਹਾਂ
ਇਹ ਬਿਲਕੁਲ ਨਸ਼ਿਆਂ ਦੇ ਖਿਲਾਫ ਬਿਲਕੁਲ ਸਖਤੀ ਦੇ ਨਾਲ ਪੇਸ਼ ਆਇਆ।
ਹੂੰ ਅ, ਜਿਵੇਂ ਸਰ ਤੁਸੀਂ ਦੱਸਿਆ ਕਿ ਚੰਬੇ ਤੋਂ ਲੈ ਕੇ ਆ ਰਹੇ ਸੀਗੇ ਗੱਡੀ ਦੇ ਵਿੱਚ, ਅ, ਪੂਰੀ ਗੱਡੀ ਸੇਬਾਂ ਨਾਲ ਹੀ ਭਰੀ ਹੋਈ ਸੀ, ਇਹ ਕਿਵੇਂ?
ਇਹਦੇ ਵਿੱਚ ਇਹਨਾਂ ਉੱਪਰ ਵੀ ਜਿਹੜੀਆਂ ਸੇਬਾਂ ਦੀਆਂ ਪੇਟੀਆਂ ਰੱਖੀਆਂ ਸੀ, ਕਵਰ ਕੀਤੀ ਹੋਈ ਸੀ ਗੱਡੀ ਤੇ ਆਲੇ ਦੁਆਲੇ ਵੀ ਸੇਬਾਂ ਦੀਆਂ ਪੇਟੀਆਂ ਸੀ, ਵਿੱਚ ਇਹ ਬੋਰੀਆਂ ਰੱਖੀਆਂ ਸੀ।
ਹੂੰ ਹੂੰ ਤੇ ਜਾ ਕਿੱਥੇ ਰਹੀ ਸੀ ਸਰ ਕੁਛ ਗੱਡੀ ਜਿਹੜੀ ਅੱਗੇ?
ਇਹ ਅਜੇ ਸਾਡੀ ਤਫਤੀਸ਼ ਤੁਹਾਨੂੰ ਦੱਸਿਆ ਵੀ ਗੋਇੰਗ ਔਨ ਹੈ।
ਹਾਂ
ਤਫਤੀਸ਼ ਦੇ ਦੌਰਾਨ ਜੋ ਫੈਕਟਸ ਆਉਣਗੇ ਉਹ ਤੁਹਾਡੇ ਨਾਲ ਬਾਅਦ ਚੋਂ ਸ਼ੇਅਰ ਕੀਤੇ ਜਾਣਗੇ।
ਹੂੰ ਸਰ, ਅਕਸਰ ਦੇਖਦੇ ਹਾਂ ਨਸ਼ਿਆਂ ਨੂੰ ਲੈ ਕੇ ਇੱਕ ਨਵਾਂ ਤਰੀਕਾ ਲੱਭ ਲਿਆ ਹੋਇਆ ਹੈ, ਫਰੂਟਸ ਦੇ ਵਿੱਚ ਨਸ਼ਾ ਲੈ ਕੇ ਆਉਣਾ। ਉਹਨਾਂ ਨੂੰ ਕੀ ਵਾਰਨਿੰਗ ਕੀ ਦੇਣਾ ਚਾਹੋਗੇ, ਕੀ ਅਪੀਲ ਕਰਨਾ?
ਸਾਡੀ Punjab Police ਵੱਲੋਂ ਇਹ ਵਾਰਨਿੰਗ ਵੀ ਹੈ ਤੇ ਅਪੀਲ ਵੀ, ਸਾਡੀ ਸਟੇਟ ਵਾਲੇ ਪਾਸੇ ਜਿਹੜੇ ਨਸ਼ੇ ਦੇ ਸਮਗਲਰ ਹੈ, ਇੱਧਰ ਨੂੰ ਮੂੰਹ ਨਾ ਕਰਨ। ਜੇ ਕੋਈ ਆਊਗਾ ਤਾਂ ਉਹਦੇ- ਉਹਦੇ ਨਾਲ ਸਖਤੀ ਨਾਲ ਨਾਲ ਨਜਿੱਠਿਆ ਜਾਊਗਾ, ਬਿਲਕੁਲ ਸਖਤ ਧਾਰਾਵਾਂ ਦੇ ਤਹਿਤ ਬੁੱਕ ਕੀਤਾ ਜਾਊਗਾ। ਉਹਨਾਂ ਦੀ ਜਿਹੜੀ ਇਲੀਗਲ ਮੀਨਜ਼ ਰਾਹੀਂ ਪ੍ਰਾਪਰਟੀ ਬਣਾਈ ਹੋਊਗੀ, ਭਾਵੇਂ ਇੱਥੋਂ ਦੇ ਸਮਗਲਰ ਹੈ ਬਾਹਰ ਦੇ, ਉਹ ਵੀ ਅਸੀਂ ਜਿਹੜੀ ਆ ਫਰੀਜ਼ ਕਰਾਉਣ ਤੱਕ ਜਾਵਾਂਗੇ। ਉਹਨਾਂ ਦੀ ਜਿਹੜੀ ਇਹੀ ਜਿਹੀ ਪ੍ਰਾਪਰਟੀ ਬਣਾਈ ਉਹ ਛੱਡਾਂਗੇ।
ਕੁਝ ਸਰ ਅਜਿਹਾ ਵੀ ਲੱਗ ਰਿਹਾ ਕਿਸੇ ਹੋਰ ਵੱਡੇ ਸਮਗਲਰ ਦੇ ਨਾਲ ਇਹਨਾਂ ਦੇ ਕੋਈ ਤਾਲਮੇਲ ਹੋ ਸਕਦਾ ਜਾਂ ਕੁਝ ਅਜਿਹਾ ਕੁਝ?
ਇਹ ਸਾਡਾ ਤੁਹਾਨੂੰ ਦੱਸਿਆ ਸੀ ਬਾਅਦ ਚੋਂ ਤੁਹਾਡੇ ਨਾਲ ਫੈਕਟ ਸ਼ੇਅਰ ਕਰਾਂਗੇ। ਇਹ ਹੈ ਜੀ ਸਾਡੀ ਤਫਤੀਸ਼ ਜਿਹੜੀ ਗੋਇੰਗ ਔਨ ਹੈ।
ਡੀਐਸਪੀ ਸਾਹਿਬ ਨੇ ਜਿਹੜੇ ਸਮਰਾਲਾ ਤੋਂ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਕਿ ਚੰਬੇ ਤੋਂ ਜਿਹੜੀ ਹੈ ਬਲੈਰੋ ਗੱਡੀ ਜਿਹੜੀ ਕਰੀਬ ਦਸ ਥੈਲੇ ਨੇ ਜਿਹੜੇ ਉਸ ਗੱਡੀ ਦੇ ਵਿੱਚੋਂ ਨਿਕਲਦੇ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰ ਦੁਬਾਰਾ ਤੋਂ ਦਿਖਾ ਦਿੰਦੇ ਆ। ਸੇਬਾਂ ਦੇ ਨਾਲ ਇਹ ਗੱਡੀ ਭਰੀ ਹੁੰਦੀ ਹੈ। ਜਦੋਂ ਚੈਕਿੰਗ ਦੇ ਲਈ ਰੋਕਿਆ ਜਾਂਦਾ, ਸੀਏ ਸਟਾਫ ਖੰਨਾ ਤੇ ਸਮਰਾਲਾ ਪੁਲਿਸ ਦੇ ਵੱਲੋਂ ਸਾਂਝਾ ਆਪਰੇਸ਼ਨ ਦੌਰਾਨ ਇੱਕ ਨਾਕਾਬੰਦੀ ਕੀਤੀ ਗਈ ਸੀ। ਜਦੋਂ ਚੈਕਿੰਗ ਦੇ ਲਈ ਰੋਕਿਆ ਜਾਂਦਾ ਤਾਂ ਚੈਕਿੰਗ ਕੀਤੀ ਜਾਂਦੀ ਹੈ ਗੱਡੀ ਦੀ, ਸੇਬਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਉੱਤੇ ਸੇਬਾਂ ਦੀਆਂ ਪੇਟੀਆਂ ਆਉਂਦੀਆਂ ਨੇ, ਜਦ ਉਸ ਦੀ ਚੰਗੀ ਤਰ੍ਹਾਂ ਚੈਕਿੰਗ ਕਰਦੇ ਨੇ ਗੱਡੀ ਦੇ, ਉਸ ਦੇ ਵਿੱਚੋਂ ਇਹ ਜਿਹੜੇ ਡੋਡੇ ਨੇ ਇਹ ਬਰਾਮਦਗੀ ਹੁੰਦੀ ਹੈ, ਇਹ ਸਾਰਾ ਸਮਾਨ ਬਰਾਮਦ ਹੁੰਦਾ ਹੈ ਤੇ ਉਹ ਬੰਦੇ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕਰ ਲਿੱਤਾ ਗਿਆ ਪੁਲਿਸ ਵੱਲੋਂ। ਹੁਣ ਇਹ ਵੀ ਜਾਂਚ ਦਾ ਪਾਰਟ ਹੈ, ਜਾਂਚ ਦਾ ਵਿਸ਼ਾ ਹੈ ਕਿ ਉਹਨਾਂ ਦੇ ਉੱਤੇ ਕੋਈ ਪਹਿਲਾਂ ਤੋਂ ਮਾਮਲਾ ਤਾਂ ਨਹੀਂ ਦਰਜ ਨਸ਼ਿਆਂ ਨੂੰ ਲੈ ਕੇ। ਡੀਐਸਪੀ ਸਾਹਿਬ ਦਾ ਇਹ ਕਹਿਣਾ ਹੈ ਕਿ ਕੋਈ ਵੀ ਜਿਹੜਾ ਵੀ ਨਸ਼ਿਆਂ ਨੂੰ ਲੈ ਕੇ ਕੋਈ ਅਜਿਹੇ ਕੰਮ ਕਰਦਾ, ਨਸ਼ਾ ਵੇਚਦਾ, ਉਹਨਾਂ ਦੀ ਪ੍ਰਾਪਰਟੀਆਂ ਵੀ ਹੈ ਜਿਹੜੀਆਂ ਨੇ ਅਟੈਚ ਕੀਤੀਆਂ ਜਾ ਰਹੀਆਂ ਨੇ ਨਾਲ, ਤੇ ਹੋਰ ਵੀ ਜਿਹੜੀ ਤਫਤੀਸ਼ ਸਾਹਮਣੇ ਆਊਗੀ ਜਾਂਚ ਤੋਂ ਬਾਅਦ ਜੋ ਕੁਝ ਵੀ ਨਿਕਲ ਕੇ ਆਉਂਦਾ ਕਿ ਕੋਈ ਇਹਨਾਂ ਦੇ ਉੱਤੇ ਮਾਮਲਾ ਹੈ ਜਾਂ ਕੋਈ ਇਸ ਦੇ ਵਿੱਚ ਕੋਈ ਹੋਰ ਵੀ ਇਨਸਾਨ, ਕੋਈ ਵਿਅਕਤੀ ਇਹਨਾਂ ਦੇ ਨਾਲ ਜੁੜਿਆ ਹੋਇਆ, ਉਸ ਦੀ ਵੀ ਸਾਰੀ ਜਾਂਚ ਹੈ ਜਿਹੜੀ ਉਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕੋਈ ਪਹਿਲਾ ਮੁਕੱਦਮਾ ਤਾਂ ਨਹੀਂ ਹੈਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjab.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।